ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਹਲਕੇ ਵਿੱਚ ਵਿਜੀਲੈਂਸ ਦੀ ਤਿੱਖੀ ਨਜ਼ਰ, ਜੇ ਕਿ ਤੁਹਾਨੂੰ ਬੀਤੇ ਦਿਨਾਂ ਵਿੱਚ ਦੱਸਿਆ ਸੀ ਵਿਜੀਲੈਂਸ ਲਗਾਤਾਰ ਬਾਘਾ ਪੁਰਾਣਾ ਹਲਕੇ ਤੇ ਨਜ਼ਰ ਰੱਖ ਰਹੀ ਹੈ। ਉਸੇ ਲੜੀ ਤਹਿਤ ਕਿਉਂਕਿ ਪਹਿਲਾਂ ਇੱਕ ਪੰਨ ਗ੍ਰੇਨ ਦਾ ਇੰਸਪੈਕਟਰ ਕਾਬੂ ਕੀਤਾ, ਹੁਣ ਦੂਜਾ ਬਾਘਾ ਪੁਰਾਣਾ ਡਿਵੀਜ਼ਨ ਅੰਦਰ ਆਉਂਦੇ ਥਾਣਾ ਸਮਾਲਸਰ ਦਾ ਏ ਐਸ ਆਈ ਵੀ ਕਾਬੂ ਕਰ ਲਿਆ। ਤੁਹਾਨੂੰ ਦੱਸ ਦਈਏ, ਕਿਸੇ ਕੇਸ ਨੂੰ ਲੈ ਕੇ ਲਗਾਤਾਰ ਏ ਐਸ ਆਈ ਹਰਵਿੰਦਰ ਸਿੰਘ ਇੱਕ ਵਿਅਕਤੀ ਤੋਂ ਪਰਚਾ ਕਰਨ ਤੋਂ ਬਾਅਦ ਦੋਸ਼ੀਆਂ ਨੂੰ ਫੜਨ ਬਦਲੇ ਹਜ਼ਾਰਾਂ ਰੁਪਏ ਦੀ ਮੰਗ ਕਰ ਰਿਹਾ ਸੀ। ਜਦੋਂ ਇਸ ਸੰਬੰਧੀ ਪੀੜਤ ਵਿਅਕਤੀ ਨੇ ਵਿਜੀਲੈਂਸ ਵਿਭਾਗ ਨਾਲ ਗੱਲਬਾਤ ਕੀਤੀ ਤਾਂ ਮੋਗਾ ਵਿਜੀਲੈਂਸ ਵਿਭਾਗ ਨੇ ਬੀਤੀ ਸ਼ਾਮ ਕੋਟਕਪੂਰਾ ਦੇ ਵਿੱਚ ਟਰੈਪ ਲਾ ਕੇ ਉਸ ਏ ਐਸ ਆਈ ਨੂੰ ਕਾਬੂ ਕਰ ਲਿਆ, ਜਿਹਦੀਆਂ ਤਸਵੀਰਾਂ ਤੁਸੀਂ ਥੱਲੇ ਦੇਖ ਹੀ ਰਹੇ ਹੋ। ਏ ਐਸ ਆਈ ਹਰਵਿੰਦਰ ਸਿੰਘ, ਜੋ ਕਿ ਬਾਘਾ ਪੁਰਾਣਾ ਡਿਵੀਜ਼ਨ ਦੇ ਅੰਦਰ ਥਾਣਾ ਸਮਾਲਸਰ ਵਿੱਚ ਤਾਇਨਾਤ ਏ ਐਸ ਆਈ ਹਰਵਿੰਦਰ ਸਿੰਘ ਕਾਬੂ ਕਰ ਲਿਆ ਗਿਆ, ਜਿਹਦੀਆਂ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ। ਇਸ ਸੰਬੰਧੀ ਅਸੀਂ ਜਿਹੜਾ ਪੀੜਤ ਵਿਅਕਤੀ ਉਸ ਨਾਲ ਵੀ ਗੱਲਬਾਤ ਕਰਾਂਗੇ, ਤੁਹਾਨੂੰ ਸੁਣਾਵਾਂਗੇ ਉਹਨਾਂ ਦੀ ਗੱਲਬਾਤ ਜੋ ਸਾਡੀ ਟੈਲੀਫੋਨ ਤੇ ਹੋਈ ਆ। ਆਓ ਸੁਣਦੇ ਉਹਨਾਂ ਦਾ ਕੀ ਕਹਿਣਾ।
ਅਮਰ ਸਿੰਘ, ਜਿਹੜੀ ਤੁਸੀਂ ਵਿਜੀਲੈਂਸ ਨੂੰ ਇੱਕ ਏਐਸਆਈ ਨੂੰ ਫੜਾਇਆ ਹੈਗਾ, ਇਹ ਕਹਾਣੀ ਕੀ ਸੀਗੀ, ਥੋੜੇ ਸ਼ਬਦਾਂ 'ਚ ਦੱਸੋ।
ਹਾਂਜੀ। ਸਰ, ਮੇਰੀ ਨਾ ਅੱਠ ਅਕਤੂਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ ਜੀ।
ਜੀ।
ਮੇਰੇ ਚਾਚੇ ਦੇ ਮੁੰਡੇ ਨੇ ਮੈਨੂੰ ਸਮਾਲਸਰੋਂ ਅਗਵਾ ਕਰਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ।
ਅੱਛਾ।
ਉਹਨਾਂ ਤੇ ਪਰਚਾ ਦਰਜ ਕਰਾਉਣ ਵਾਸਤੇ ਕਾਫੀ ਮੈਂ ਭੱਜ ਦੌੜ ਕੀਤੀ। ਪਹਿਲਾਂ ਬਾਘਾ ਪੁਰਾਣਾ ਡੀ ਐਸ ਪੀ ਸਾਹਿਬ ਕੋਲੇ ਦਰਖਾਸਤ ਸੀ, ਫਿਰ ਉੱਪਰ ਐਸ ਪੀ ਡੀ ਉਹਨਾਂ ਕੋਲੇ ਗਈ, ਉਹਨਾਂ ਨੇ ਫਿਰ ਐਸ ਐਸ ਪੀ ਸਾਹਿਬ ਨੂੰ ਮਿਲਿਆ, ਫਿਰ ਉਹਨਾਂ ਨੇ ਪਰਚੇ ਲਈ ਰਿਕਮੈਂਡ ਕੀਤਾ ਅਤੇ ਉਹ ਇਹ ਥਾਣਾ ਸਮਾਲਸਰ ਵਿਖੇ ਪਰਚਾ ਦਰਜ ਹੋਇਆ ਸੀਗਾ ਜੀ ਉਨੱਤੀ ਤਰੀਕ ਨੂੰ, ਉਨੱਤੀ ਨੂੰ, ਹਾਂਜੀ, ਰਾਤ ਨੌ ਵਜੇ ਇੱਕ ਨੌ ਵੱਜ ਕੇ ਛਿਆਲੀ ਮਿੰਟ 'ਤੇ ਪਰਚਾ ਦਰਜ ਹੋ ਗਿਆ ਸੀ ਰਾਤ ਨੂੰ।
ਹੂੰ। ਹਾਂ। ਹਾਂ। ਹੂੰ। ਹੂੰ।
ਜਦੋਂ ਮੈਂ ਤੀਹ ਤਰੀਕ, ਹਾਂਜੀ, ਉਨੱਤੀ ਅਪ੍ਰੈਲ ਨੂੰ ਜੀ ਸ਼ਾਮ ਪਰਚਾ ਦਰਜ ਹੋ ਗਿਆ।
ਉਨੱਤੀ ਅਪ੍ਰੈਲ ਨੂੰ ਹੋਇਆ ਸੀ?
ਜਦੋਂ ਤੀਹ ਤਰੀਕ ਫਿਰ ਇਹਨਾਂ ਦੀ ਇੱਕ ਹਰਵਿੰਦਰ ਸਿੰਘ ਹੈ ਏ ਐਸ ਆਈ, ਉਹਨਾਂ ਦੀ ਡਿਊਟੀ ਲਾਈ ਵੀ ਇਹਨਾਂ ਨੂੰ ਕਰੋ।
ਹੂੰ। ਹੂੰ।
ਅਤੇ ਮੈਂ ਜਦੋਂ ਤੀਹ ਨੂੰ ਸਵੇਰੇ ਇਹਨਾਂ ਕੋਲੇ ਗਿਆ ਤਾਂ ਮੈਂ ਕਿਹਾ ਹਜੇ ਮੈਂ ਜਾ ਕੇ ਖੜ੍ਹਾ ਹੀ ਸੀਗਾ, ਮੈਨੂੰ ਕਹਿੰਦਾ ਇਹ ਪਰਚਾ ਦਰਜ ਕੀਤਾ, ਲਿਆਓ, ਕਹਿੰਦਾ ਖਰਚਾ ਪਾਣੀ।
ਹੂੰ।
ਮੈਂ ਕਿਹਾ ਸਰ ਪਰਚਾ ਤਾਂ ਕੱਲ੍ਹ ਹੋਇਆ।
ਅੱਛਾ।
ਕਹਿੰਦਾ ਫਿਰ ਖਰਚਾ ਪਾਣੀ ਦੇਣਾ ਹੀ ਪੈਂਦਾ। ਮੈਂ ਇਹਨਾਂ ਨੂੰ ਮਿੰਨਤ ਕੀਤੀ, ਬੇਨਤੀ, ਮੈਂ ਕਿਹਾ ਚਲੋ ਸਰ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਇਹਨਾਂ ਕੋਲੇ ਰੇਡ ਤਾਂ ਕਰੋ, ਉਹਨਾਂ ਨੂੰ ਅਰੈਸਟ ਤਾਂ ਕਰੋ।
ਹੂੰ।
ਇਹਨਾਂ ਨੇ ਅਰੈਸਟ ਨਹੀਂ ਕਿਹਾ। ਉਨੱਤੀ ਤਰੀਕ ਦਾ ਪਰਚਾ ਹੋਇਆ, ਅੱਜ ਤੱਕ ਉਹਦੇ ਘਰੇ ਨਹੀਂ ਗਏ ਗੇ ਜੀ।
ਹੂੰ।
ਜਦੋਂ ਮੈਂ ਜਾਂਦਾ ਸੀ ਮੈਨੂੰ ਪੈਸੇ ਦੇ ਦੇ, ਫਿਰ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਨੇ ਮੂੰਹੋਂ ਮੰਗਿਆ।
ਹੂੰ।
ਤਾਂ ਮੈਂ ਫਿਰ ਮਿੰਨਤ ਤਰਲਾ ਕਰਕੇ ਮੈਂ ਪੈਸੇ ਤਾਂ ਨਹੀਂ ਦੇਣੇ ਸੀਗੇ, ਮੈਂ ਕਿਹਾ ਜੀ ਦਸ ਹਜ਼ਾਰ ਰੁਪਈਆ ਇਹਨਾਂ ਤੋਂ ਟਾਈਮ ਲਿਆ, ਦਸ ਹਜ਼ਾਰ 'ਚ ਫਿਰ ਮੰਨ ਗਏ।
ਹੂੰ।
ਅਤੇ ਫਿਰ ਉਹ ਮੈਂ ਵਿਜੀਲੈਂਸ ਮੋਗਾ ਨਾਲ ਕੰਟੈਕਟ ਕਰਕੇ ਇਹਨਾਂ ਨੂੰ ਦਸ ਹਜ਼ਾਰ ਰੁਪਈਆ ਰਾਤ ਦਿੱਤਾ ਅਤੇ ਉੱਤੇ ਹੀ ਉਹਨਾਂ ਨੇ ਵਿਜੀਲੈਂਸ ਨੇ ਛਾਪਾ ਮਾਰ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ।
ਹੂੰ। ਅੱਛਾ। ਇਹ ਇਹ ਸਾਰੀ ਕਹਾਣੀ ਮਤਲਬ ਤੁਹਾਡੇ ਨਾਲ ਵਾਪਰੀ ਹੈਗੀ ਹੈ, ਮਤਲਬ ਸਮਾਲਸਰ ਥਾਣੇ ਦੇ ਵਿੱਚ।
ਹਾਂਜੀ ਹਾਂਜੀ, ਇਹ ਕਹਾਣੀ ਵਾਪਰੀ ਹੈ ਮੇਰੇ ਸਮਾਲਸਰ ਥਾਣੇ 'ਚ ਜੀ। ਇਹ ਇੱਕ ਦਿਨ ਵੀ ਨਹੀਂ ਗਏ ਜੀ ਉਹਨਾਂ ਨੂੰ ਅਰੈਸਟ ਕਰਨ ਵਾਸਤੇ।
ਠੀਕ ਹੈ।
ਬਕਾਇਦਾ ਮੇਰੇ ਤੋਂ ਪੈਸੇ ਹੀ ਮੰਗੀ ਗਏ।
ਕੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ?
ਹਾਂਜੀ ਹਾਂਜੀ, ਮੇਰੇ ਇੱਥੇ ਕੋਟਕਪੂਰੇ ਬੱਤੀਆਂ ਵਾਲੇ ਚੌਂਕ ਵਿੱਚ ਪੈਸੇ ਲੈਣ ਆਏ ਸੀਗੇ ਸਮਾਲਸਰ ਤੋਂ।
ਅੱਛਾ, ਗ੍ਰਿਫਤਾਰੀ ਉੱਥੇ ਕੋਟਕਪੂਰੇ ਤੋਂ ਹੋਈ ਹੈ?
ਗ੍ਰਿਫਤਾਰੀ ਕੋਟਕਪੂਰੇ ਤੋਂ ਹੋਈ ਹੈ। ਕੱਲ੍ਹ ਰਾਤ ਅੱਠ ਵਜੇ ਇਹ ਮੇਰੇ ਕੋਲੋਂ ਇੱਥੇ ਕੋਟਕਪੂਰੇ ਆਪਦੀ ਕਾਰ 'ਤੇ ਆਏ ਬੱਤੀਆਂ ਵਾਲੇ ਚੌਂਕ 'ਚ, ਉਹਨਾਂ ਆਪਦੀ ਕਾਰ 'ਚ ਬਿਠਾ ਕੇ ਮੇਰੇ ਤੋਂ ਪੈਸੇ ਲਏ ਇਹਨਾਂ ਨੇ। ਫਿਰ ਉਹਨਾਂ ਨੇ ਉੱਪਰੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ।
ਠੀਕ ਹੈ, ਚਲੋ ਠੀਕ ਹੈ, ਧੰਨਵਾਦ, thank you.
ਹਾਂਜੀ, ਠੀਕ ਹੈ ਜੀ।